ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਣਾ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਖਿਲਾਰਾਂਗੇ ਰੇਹ ਰੂ। ਤੇ ਆਪਣਾ ਝੋਲੇ ਪਾਟੇ ਪਏ ਸੀਗੇ ਤੇ ਕੱਲ ਆਪਾਂ ਝੋਲੇ ਬਣਾ ਕੇ ਲਿਆਂਦੇ, ਦੋ ਝੋਲੇ ਬਣਾ ਲਿਆਂਦੇ। ਚਲੋ ਸੀਜ਼ਨ ਵਧੀਆ ਪੂਰਾ ਕਰ ਜਾਣਗੇ। ਵਿੱਚ ਨਾ ਮਾੜੇ ਮੋਟੇ ਖਰਾਬ ਹੋਏ ਸੀ ਤੇ ਤੁੰਬ ਤੁੰਬ ਲੱਗੀ ਸੀ। ਇਹਦੇ ਨਾਲ ਝੋਲਿਆਂ ਦਾ ਇਹ ਆਪਾਂ ਨੂੰ ਸੌਖਾ। ਤਕਰੀਬਨ ਹੁਣ ਤਾਂ ਸਾਰੇ ਏਰੀਆ ਵਿੱਚ ਹੀ ਇਹ ਝੋਲੇ ਬਣਨ ਲੱਗ ਗਏ ਆ। ਆਹ ਸਪੰਜ ਪਾਈ ਹੁੰਦੀ ਆ ਤੇ ਸਪੰਜ ਪੋਲੀ ਹੁੰਦੀ ਆ ਤੇ ਮੋਢੇ ਤੇ ਚੁੱਭਦੀ ਨਹੀਂ, ਜਿੰਨੇ ਮਰਜ਼ੀ ਆਪਣਾ ਰੇਹ ਖਿਲਾਰੀ ਚੱਲੋ। ਭਲਾਂ ਦੀ ਆਪਣਾ ਅੱਧਾ ਗੱਟਾ ਪਾ ਲਓ, ਅੱਧਾ ਕੁ ਗੱਟਾ, ਤਕਰੀਬਨ ਇੱਕ ਗੱਟਾ ਦੋਵਾਂ ਝੋਲੀਆਂ 'ਚ ਪੈ ਜਾਂਦਾ ਤੇ ਵਧੀਆ ਮੋਢੇ ਤੇ ਖੁੱਭਦੀ ਨੇ, ਸਪੰਜ ਹੁੰਦੀ ਆ ਤੇ ਮੂਹਰੋਂ ਵੀ ਆ ਪੂਰਾ ਵਧੀਆ, ਹੱਥ ਨਹੀਂ ਵੱਢਦੇਗੇ। ਤੇ ਆਪਾਂ ਕੱਲ੍ਹ ਲਿਆਂਦੇ ਆ ਝੋਲੇ। ਵੈਸੇ ਤਾਂ ਆਪਣੇ ਕੋਲ ਪਹਿਲਾਂ ਵੀ ਇਹੀ ਹੁੰਦੇ ਸੀਗੇ ਝੋਲੇ, ਉਹ ਖਰਾਬ ਹੋਏ ਪਏ ਸੀਗੇ। ਮੈਂ ਕਿਹਾ ਚੱਲ ਨਵੇਂ ਲੈ ਗਏ ਆਪਾਂ, ਰੇਹ ਰੂ ਖਿਲਾਰਾਂਗੇ ਤੇ ਲਿਆਂਦੇ ਆ ਜ਼ਰੂਰ। ਆਪਣੇ ਤੇ ਤਾਂ ਸਮਾਲਸਰੋਂ ਮਿਲਦੇ ਆ ਲੋਕਲ। ਚਲੋ ਜਿਹੜੇ ਮੇਰੇ ਵੀਰ ਨੇ ਲੈਣੇ ਹੁਣ ਇੱਥੋਂ ਵੀ ਲਿਜਾ ਸਕਦਾ ਜਾਂ ਲੋਕਲ ਆਪਦੇ ਆਸੇ ਪਾਸੇ ਪਿੰਡਾਂ ਤੋਂ ਬਣਦੇ ਆ ਤਾਂ ਉੱਥੋਂ ਵੀ ਲਿਜਾ ਸਕਦਾ। ਬਹੁਤ ਵਧੀਆ ਝੋਲੇ ਤੇ ਜਮਾਂ ਨਹੀਂ ਇਹਦੇ ਨਾਲ ਆਪਣਾ ਮੋਢਾ ਮੋਢਾ ਖਰਾਬ ਹੁੰਦਾ ਤੇ ਮੋਢੇ ਤੇ ਜਮਾਂ ਨਹੀਂ ਚੁੱਭਦੇ। ਧੰਨਵਾਦ ਜੀ।